ਲਾਇਨਸ ਕਲੱਬ ਸਮਾਣਾ ਰਾਇਲ ਦੇ ਪ੍ਰਧਾਨ ਰੋਹਿਤ ਗੋਇਲ ਦੀ ਅਗਵਾਈ ਹੇਠ ਮਾਤਾ ਸੁਕੰਤਲਾ ਦੇਵੀ ਜੀ ਨੂੰ ਯਾਦ ਕਰਦਿਆਂ ਅੱਜ ਉਹਨਾਂ ਦੇ ਸਪੁੱਤਰ ਸਮਾਜ ਸੇਵੀ ਜੀਵਨ ਗਰਗ ਜੀ ਵੱਲੋਂ ਸਿਵਲ ਹਸਪਤਾਲ ਸਮਾਣਾ ਨੂੰ ਚਾਰ ਵਹੀਲ ਚੇਅਰ ਭੇਟ ਕੀਤੀਆਂ, ਜੋ ਕਿ ਹਸਪਤਾਲ ਅੰਦਰ ਲੋੜਵੰਦ ਮਰੀਜ਼ਾਂ ਦੇ ਕੰਮ ਆਉਣਗੀਆਂ। ਦੱਸ ਦਈਏ ਕਿ ਲਾਇਨਜ਼ ਕਲੱਬ ਸਮਾਣਾ ਰਾਇਲ ਅਤੇ ਜੀਵਨ ਗਰਗ ਸਮੇਂ-ਸਮੇਂ ਸਿਰ ਇਹੋ ਜਿਹੇ ਉਪਰਾਲੇ ਕਰਨ ਵਿੱਚ ਹਮੇਸ਼ਾ ਤਤਪਰ ਹਾਜ਼ਰ ਰਹਿੰਦੇ ਹਨ।
ਕੀ ਕਹੋਗੇ ਜੀਵਨ ਜੀ, ਜਿਹੜੀਆਂ ਤੁਸੀਂ ਅੱਜ
ਰਾਮ ਰਾਮ ਜੀ। ਮੈਂ ਅੱਜ ਆਪਣੀ ਮਾਤਾ ਦੀ ਪੰਜਵੀਂ ਬਰਸੀ ਦੇ ਚਾਰ ਵੀਲਚੇਅਰ ਲਾਇਨ ਕਲੱਬ ਦੇ ਥਰੂ ਸਿਵਲ ਹਸਪੀਟਲ ਸਮਾਣਾ ਨੂੰ ਦੇ ਰਿਹਾ। ਮਾਤਾ ਜੀ ਦੇ ਲਈ ਅਰਦਾਸ ਕਰਦਾ ਪ੍ਰਮਾਤਮਾ ਕਿ ਜਿੱਥੇ ਵੀ ਉਹ ਹੈਗੇ ਨੇ ਉਹਨਾਂ ਦੇ
ਡਾਕਟਰ ਸਾਹਿਬ, ਕੀ ਕਹੋਗੇ ਰਾਇਲ ਕਲੱਬ ਸਮਾਣਾ ਤੇ ਰਾਇਲ ਵੱਲੋਂ ਜਿਹੜੀਆਂ ਅੱਜ ਵੀਲ ਚੇਅਰ ਭੇਟ ਕੀਤੀਆਂ ਜਾ ਰਹੀਆਂ ਨੇ?
ਅ, ਸਰ, ਸਭ ਤੋਂ ਪਹਿਲਾਂ ਤਾਂ ਅਸੀਂ ਬਹੁਤ ਹੀ ਧੰਨਵਾਦੀ ਹਾਂ ਸ਼੍ਰੀ ਜੀਵਨ ਜੀਆਂ ਦੇ, ਜਿਨ੍ਹਾਂ ਨੇ ਆਪਣੀ ਮਾਤਾ ਜੀ ਦੀ ਯਾਦ ਵਿੱਚ ਚਾਰ ਵੀਲ ਚੇਅਰਾਂ ਸਾਡੇ ਹਸਪਤਾਲ, ਸਿਵਲ ਹਸਪਤਾਲ ਸਮਾਣਾ ਨੂੰ ਭੇਟ ਕੀਤੀਆਂ ਹਨ। ਮੈਂ ਤਾਂ ਇਹ ਕਹਿਣਾ ਚਾਹਾਂਗਾ ਕਿ ਸਾਨੂੰ ਵੀ ਸਭ ਨੂੰ ਇਹਨਾਂ ਲੋਕਾਂ ਤੋਂ ਸਿੱਖ ਲੈ ਕੇ ਹਸਪਤਾਲ ਦੇ ਵਿੱਚ ਆਪਣਾ ਵੱਧਦਾ ਚੜ੍ਹਦਾ ਯੋਗਦਾਨ ਪਾਉਣਾ ਚਾਹੀਦਾ ਹੈ। ਵੈਸੇ ਹੀ ਮੇਰਾ ਇਹ ਮੰਨਣਾ ਹੈ ਕਿ ਸਰ, ਸਰਕਾਰੀ ਅਦਾਰੇ ਲੋਕਾਂ ਦੇ ਅਤੇ ਖਾਸ ਕਰਕੇ ਲਾਇਨ ਕਲੱਬ ਵਰਗੇ ਅਦਾਰਿਆਂ ਦੇ ਸਹਿਯੋਗ ਨਾਲ ਹੀ ਵਧੀਆ ਚੱਲ ਸਕਦੇ ਆ।
ਕੀ ਸੰਦੇਸ਼ ਦੇਣਾ ਚਾਹੋਗੇ ਦਾਨੀ ਸੱਜਣਾ ਨੂੰ?
ਸਰ, ਦਾਨੀ ਸੱਜਣਾਂ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗਾ ਕਿ ਅ, ਜਿਸ ਤਰ੍ਹਾਂ ਇਹਨਾਂ ਨੇ ਸਾਨੂੰ ਵੀਲ ਚੇਅਰਾਂ ਭੇਟ ਕੀਤੀਆਂ ਨੇ, ਇਸੇ ਤਰ੍ਹਾਂ ਹੋਰ ਵੀਲ ਚੇਅਰ ਜਾਂ ਟਰੋਲੀਜ਼ ਵਗੈਰਾ ਦੀ ਸਾਨੂੰ ਜ਼ਰੂਰਤ ਹੈ। ਉਹ ਮੈਂ ਨਵਾਂ ਜੁਆਇਨ ਕੀਤਾ ਜੀ, ਮੇਰਾ ਨਾਮ ਡਾਕਟਰ ਸੰਜੀਵ ਅਰੋੜਾ, ਮੇਰੇ ਨਾਲ ਪਲੀਜ਼ ਰਾਬਤਾ ਕਾਇਮ ਕਰਨ ਅਤੇ ਫਿਰ ਅਸੀਂ ਉਹਨਾਂ ਨਾਲ ਮਿਲ ਜੁਲ ਕੇ ਜੋ ਹਸਪਤਾਲ ਜੀ ਨੂੰ ਹੋਰ ਬਿਹਤਰ ਬਣਾ ਸਕੀਏ।
ਲਾਇਨ ਕਲੱਬ ਸਮਾਣਾ ਰਾਇਲ ਦੇ ਵੱਲੋਂ ਹਸਪਤਾਲ ਦੇ ਵਿੱਚ ਸੇਵਾ ਦਿੱਤੀ ਗਈ ਹੈ ਜੀਵਨ ਪ੍ਰਧਾਨ ਜੀ ਦੀ ਮਾਤਾ ਜੀ ਦੀ ਯਾਦ ਦੇ ਵਿੱਚ।
ਅੱਜ ਸਾਡੇ ਸਮਾਣਾ ਲਾਇਨ ਕਲੱਬ ਸਮਾਣਾ ਰੋਇਲ ਵੱਲੋਂ ਸਾਡੇ ਇੱਕ ਮੀਟਿੰਗ ਹੋਈ। ਪਿੱਛੇ ਸਾਡੇ ਚਾਰਟਰਡ ਪ੍ਰਜੈ- ਪ੍ਰ- ਪ੍ਰਧਾਨ ਜੀ ਨੇ ਜੀਵਨ ਜੀ ਅਤੇ ਸਾਡੇ ਰੋਹਿਤ ਜੀ ਹੁਣ ਮੌਜੂਦਾ ਪ੍ਰਧਾਨ ਨੇ। ਮੀਟਿੰਗ 'ਚ ਸਾਡੇ ਜੀਵਨ ਪ੍ਰਧਾਨ ਜੀ ਨੇ ਕਿਹਾ ਵੀ ਮੇਰੀ ਮਾਤਾ ਜੀ ਦੀ ਬਰਸੀ ਆ ਰਹੀ ਹੈ, ਮੈਂ ਕੁਛ ਦਾਨ ਦੇਣਾ ਚਾਹੁੰਦਾ। ਤਾਂ ਉੱਥੇ ਪ੍ਰਧਾਨ ਜੀ ਕਹਿੰਦੇ ਵੀ ਹਸਪੀਟਲ ਦੇ ਵਿੱਚ ਵੀਲ ਚੇਅਰਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤਾਂ ਅਸੀਂ ਉੱਥੇ ਫੈਸਲਾ ਲਿਆ, ਜੀਵਨ ਜੀ ਨੇ ਚਾਰ ਵੀਲ ਚੇਅਰਾਂ ਸਾਡੇ ਕਲੱਬ ਨੂੰ ਅ, ਦੇ ਥਰੂ ਪੂਰੇ ਹਸਪੀਟਲ ਦੇ ਵਿੱਚ ਦਿੱਤੀਆਂ ਨੇ। ਅਸੀਂ ਆਪਣੇ ਜੀਵਨ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਸੇਵਾ ਦਿੱਤੀ ਅਤੇ ਹਸਪੀਟਲ ਦੀ ਨੀਡ ਨੂੰ ਪੂਰਾ ਕੀਤਾ।